ਵੈਰੀ ਵੈਰ ਕਦੇ ਭੁੱਲਦਾ ਨਹੀਂ ਜਕੀਨ ਚਿੱਤ ਕੇ ਦਿੰਦਾ ਮਾ ਵਰਕਿਆਂ ਤੇ ਬਾਕ ਲਿਖੇ ਜੋ ਸਮਝ ਕੇ ਪੜ ਜਾਏ ਉਹ ਜ਼ਿੰਦਗੀ ਜੀ ਕਦੇ ਨਹੀਂ ਮੰਦਾ ਹਾ ਈਜੇ ਲਈ ਬੇਜਮੀਨਾ ਜੋ ਵਾਰ ਜਾਂਦੇ ਮਜਬੂਰੀ ਤਾਂ ਕੋਈ ਜ਼ਰੂਰ ਹੋਵੇਗੀ ਵੇ ਦਵਾ ਵਰਤਾਂ ਵਾਲੇ ਦਿਨ ਯਾਦ ਕਰਕੇ ਆਪਣੇ ਸੁਹਾਗ ਨੂੰ ਜ਼ਰੂਰ ਰੋਵੇ ਵੀਰਵਤਨ ਲਈ ਵੀਰਵਤਨ ਲਈ jaan ਦੀ ਪਰਵਾਹ ਨਹੀਂ ਕਰਦਾ ਵਪਾਰੀ ਵਪਾਰ ਵਿੱਚ ਘਾਟਾ ਪੈਣ ਤੋਂ ਹਮੇਸ਼ਾ ਰਹਿੰਦਾ ਡਰਦਾ ਬਾਪ ਰੋੜਾ ਵਣ ਜਾਏ ਦਾਨ ਨੁਕਸਾਨ ਪਤਾ ਨਹੀਂ ਕਿੰਨਾ ਕਿ ਕਰ ਜਾਵੇ ਤੇਲਾ ਬੰਦਾ ਵਿਗੜ ਹੀ ਜਾਂਦਾ ਚਾਹੇ ਕਿੰਨਾ ਵੀ ਸ਼ਰੀਫ ਤੇ ਚੰਗਾ ਹੋਵੇ